ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ, ਐਸਪੀਡੀ ਸਾਹਿਬ, S P special branch, D S P Kartarpur Sahib ji ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਮ- ਵੱਡਾ ਹੰਗਾਰਾ ਮਿਲਿਆ ਜਦੋਂ ਅ- ਅਸੀਂ ਲੁੱਟ ਖੋਹ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹ ਇਹਨਾਂ ਦੇ ਇੱਕ ਮੁਕੱਦਮਾ ਦਰਜ ਹੋਇਆ ਸੀ, ਮੁਕੱਦਮਾ ਨੰਬਰ ਬਤਾਲੀ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਜਿਹ 'ਚ ਇੱਕ ਮੋਬਾਈਲ, ਦੋ ਮੋਬਾਈਲ ਤੇ ਬਤਾਲੀ ਸੌ ਰੁਪਇਆ ਖੋਹ ਕੀਤੀ ਸੀ। ਉਹਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਅ, ਲੱਭ ਕੇ ਤੇ ਟਰੇਸ ਕੀਤਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਇਹਨਾਂ ਤੋਂ ਹੋਰ ਅਜੇ ਬਰਾਮਦਗੀ ਤੇ ਵਾਰਦਾਤਾਂ ਬਾਰੇ ਪਤਾ ਚੱਲੇਗਾ। ਤਿੰਨ ਇਹ ਇੱਕ ਹੈਗਾ ਗਾਖਲਾਂ ਦਾ ਰਹਿਣ ਵਾਲਾ ਅਮਰੂਦ, ਛੋਟਾ ਨਾਂ ਉਹਦਾ, ਕਾਫੀ ਇਹਦੇ 'ਤੇ ਵੀ ਕਾਫੀ ਮੁਕੱਦਮੇ ਦਰਜ ਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਜਿਹੜਾ ਅ, ਦੋ ਹੈਗੇ ਆ ਦਾਨਿਸ਼ਮੰਦਾਂ ਦੇ। ਤਿੰਨਾਂ ਦੋਸ਼ੀਆਂ ਦੇ ਖਿਲਾਫ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਆ ਤੇ ਲੁੱਟਾਂ ਖੋਹ ਕਰਨ ਦੇ ਆਦੀ ਆ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਅ, ਮਾਨਯੋਗ ਅਦਾਲਤ ਤੋਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਇਹਨਾਂ ਕੋਲ ਹੋਰ ਪੁੱਛਗਿੱਛ ਕੀਤੀ ਜਾਊਗੀ। ਹੋਰ ਬਰਾਮਦਗੀਆਂ ਤੇ ਖੁਲਾਸੇ ਹੋਣ ਦੀ ਆਸ ਹੈ।